ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਸਵਾਗਤ ਆ। ਲੈ ਕੇ ਹਾਜ਼ਰ ਆਪਾਂ ਨਵੀਂ ਵੀਡੀਓ। ਤੇ ਸਭ ਤੋਂ ਪਹਿਲਾਂ ਤਾਂ ਅੱਜ ਹੈਗਾ ਜੀ ਮੇਰਾ ਬਰਥਡੇ ਤੇ ਇਟਾਲੀਅਨ ਚ compleanno। ਤੇ ਅੱਜ ਮੇਰੇ ਕੋਲ ਟਾਈਮ ਵੀ ਸੀ, ਮੈਂ ਜਲਦੀ ਫ੍ਰੀ ਹੋ ਗਈ ਸੀਗੀ। ਤੇ ਮੈਂ ਕਿਹਾ ਚਲੋ ਨਾਲੇ ਆਪਾਂ ਵੀਡੀਓ ਬਣਾਉਂਦੇ ਹਾਂ। ਤੁਹਾਡੇ ਕਈ ਕਮੈਂਟਾਂ ਦੇ ਆਨਸਰ ਸੀਗੇ, ਦੇਣੇ ਜ਼ਰੂਰੀ ਸੀ, ਨਾਲ ਇੱਕ ਖੁਸ਼ਖਬਰੀ ਵੀ ਸੀ। ਮੈਂ ਕਿਹਾ ਚਲੋ ਆਪਾਂ ਨਾਲੇ ਵੀਡੀਓ ਬਣਾਉਂਦੇ ਹਾਂ, ਨਾਲੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਹਾਂਜੀ, ਇਹ ਮੈਂ ਅੱਜ ਮੇਰਾ compleanno ਕਰਕੇ, ਬਰਥਡੇ ਕਰਕੇ, ਤੇ ਮੇਰੇ ਬੇਟੇ ਨੇ ਆ ਮੈਨੂੰ ਐਨਕਾਂ ਗਿਫਟ ਕੀਤੀਆਂ ਸੀ, ਤਾਂ ਕਰਕੇ ਮੈਂ ਲਾਈਆਂ ਸੀਗੀਆਂ। ਤੇ ਇਹ ਚੈਨ ਆ ਜਿਹੜੀ, ਤੇ ਇਹ ਮੇਰੀ ਬੇਟੀ ਨੇ ਮੈਨੂੰ ਗਿਫਟ ਕੀਤੀ ਸੀਗੀ, ਉਹ ਰਾਤ ਆਈ ਆ ਤੇ ਲੈ ਕੇ ਆਈ ਸੀ। ਤੇ ਆਹ ਵਾਚ ਇਹਨਾਂ ਨੇ ਗਿਫਟ ਕੀਤੀ ਸੀਗੀ। ਤੇ ਤਾਂ ਮੈਂ ਕਿਹਾ ਚਲੋ ਮੈਂ ਨਾਲੇ ਤਾਂ ਵੀ ਚਲੋ ਮੇਰਾ ਫੈਮਿਲੀ ਚੈਨਲ ਵੀ ਆ, ਹੈ ਨਾ, ਤੁਹਾਨੂੰ ਪਤਾ ਹੀ ਆ। ਤੇ ਮੈਂ ਕਿਹਾ ਨਾਲੇ ਮੈਂ ਚਲੋ ਸਾਰਾ ਕੁਛ ਪਾ ਕੇ ਨਾਲ ਮੈਂ ਵੀਡੀਓ ਬਣਾਉਂਦੀ ਹਾਂ, ਨਾਲੇ ਚੱਲ ਇੰਨੇ ਨਾਲ ਬੱਚੇ ਵੀ ਖੁਸ਼ ਹੋ ਜਾਣਗੇ ਵੀ ਮੰਮਾ ਨੇ ਸਾਰਾ ਕੁਛ ਪਾ ਲਿਆ। ਤੇ ਤਾਂ ਅੱਜ ਮੈਂ ਸੁਬਾਹ ਜਲਦੀ ਉੱਠ ਖੜ੍ਹੀ ਸੀਗੀ, ਤੇ ਕਿਉਂਕਿ ਕੰਮ 'ਤੇ ਤਾਂ ਮੈਂ ਜਾਣਾ ਹੀ ਆ, ਵੀਕਐਂਡ ਆ, ਛੁੱਟੀ ਨਹੀਂ ਮਿਲਦੀ ਗੀ, ਤੇ ਫਿਰ ਉੱਥੇ ਵੀ ਕੰਮ ਜ਼ਿਆਦਾ ਹੁੰਦਾ ਵਾ। ਤੇ ਫਿਰ ਮੈਂ ਅੱਜ ਜਲਦੀ ਟਾਈਮ ਨਾਲ ਕੰਮ ਕਰਕੇ ਫ੍ਰੀ ਹੋ ਗਈ ਸੀ। ਮੈਂ ਕਿਹਾ ਨਾਲ ਤਾਂ ਚਲੋ ਆਪਾਂ ਵੀਡੀਓ ਬਣਾਉਂਦੇ ਹਾਂ, ਤੇ ਨਾਲੇ ਚਲੋ ਇੰਨੇ ਨਾਲ ਸਾਰਾ ਸਮਾਨ ਜਿਹਾ ਪਾ ਲਾਂਗੇ ਆਪਾਂ, ਬੱਚੇ ਇੰਨੇ ਨਾਲ ਖੁਸ਼ ਹੋ ਜਾਣਗੇ, ਕਿਉਂਕਿ ਰਾਤ ਜਦੋਂ ਮੈਂ ਕੰਮ ਤੋਂ ਆਈ ਤੇ ਉਦੋਂ ਇਹਨਾਂ ਨੇ ਸਾਰਿਆਂ ਨੇ ਮੈਨੂੰ ਗਿਫਟ ਦਿੱਤੇ। ਹਾਂਜੀ, ਚਲੋ ਜੀ, ਆਪਾਂ ਇਹ ਗੱਲ ਛੱਡਦੇ ਹਾਂ, ਚੱਲਦੇ ਹਾਂ ਆਪਣੀ ਵੀਡੀਓ ਵੱਲ। ਜਾਣਕਾਰ ਤੁਹਾਨੂੰ ਪਤਾ ਹੀ ਆ, ਆਪਣੀ ਜਿਹੜੀ ਵੀਡੀਓ ਹੁੰਦੀ ਆ ਇਟਲੀ ਦੇ ਪੇਪਰਾਂ ਨੂੰ, ਇਟਲੀ ਦੀ ਐਮੀਗ੍ਰੇਸ਼ਨ ਨੂੰ ਲੈ ਕੇ ਹੁੰਦੀ ਆ। ਤੇ ਆਪਣੇ ਨਾਲ ਜਿਹੜੇ ਵੀਰ ਭੈਣ ਜੁੜੇ ਆ, ਹੈ ਨਾ, ਤੇ ਵੀ ਉਹ ਜੋ ਜਾਂ ਜੁੜ ਰਹੇ ਆ ਬਹੁਤ, ਵੀ ਉਹ ਇਟਲੀ ਦੇ ਜਿਨ੍ਹਾਂ ਨੇ ਪੇਪਰ ਭਰਾਏ ਆ ਜਾਂ ਵੀ ਮਤਲਬ ਭਰਾਉਣ ਬਾਰੇ ਸੋਚ ਰਹੇ ਆ ਹੁਣ, ਤੇ ਜਾਂ ਫਿਰ ਇੱਥੇ ਆ ਚੁੱਕੇ ਆ, ਹੈ ਨਾ, ਤੇ ਉਹ ਵੀਰਾਂ ਦੇ ਬਹੁਤ ਆਪਾਂ ਨੂੰ ਕਮੈਂਟ ਹੁੰਦੇ ਆ, ਤੇ ਜਾਂ ਜਿਨ੍ਹਾਂ ਨੇ ਆਉਣਾ ਹੁੰਦਾ ਵਾ ਜਾਂ ਉਹ ਜਿਨ੍ਹਾਂ ਦੇ ਮਤਲਬ ਹਜੇ ਪੇਪਰ ਨਹੀਂ ਨਿਕਲੇ ਗੇ, ਉਹਨਾਂ ਦੇ ਕਮੈਂਟ ਹੁੰਦੇ ਆ। ਆਪਾਂ ਨਾਲ ਦੀ ਨਾਲ ਜਿਹੜਾ ਜ਼ਰੂਰੀ ਹੁੰਦਾ ਰਿਪਲਾਈ ਕਰਦੇ ਹਾਂ, ਜਿਹੜਾ ਜਾਣਕਾਰੀ ਵਾਲਾ ਹੁੰਦਾ ਆਪਾਂ ਉਹ ਵੀਡੀਓ ਬਣਾ ਕੇ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਤਾਂ ਵੀ ਕਮੈਂਟ ਆਪਣੇ ਵੀਰਾਂ ਦੇ ਜਿਨ੍ਹਾਂ ਦੇ ਹਜੇ ਨਹੀਂ ਪੇਪਰ ਨਿਕਲੇ, ਹੈ ਨਾ, 9 ਮਹੀਨੇ ਵਾਲੇ, ਉਹਨਾਂ ਦੇ ਕਾਫੀ ਕਮੈਂਟ ਆਉਂਦੇ ਆ ਵੀ ਹਜੇ ਸਾਡੇ ਪੇਪਰ ਨਹੀਂ ਨਿਕਲੇ। ਹਾਂਜੀ ਜੀ, 9 ਮਹੀਨੇ ਵਾਲੇ ਪੇਪਰ ਨਿਕਲ ਰਹੇ ਆ, ਹੈ ਨਾ, ਵੇਟ ਕਰੋ ਤੁਸੀਂ ਵੀ ਕਿ ਜਿਵੇਂ ਜਿਵੇਂ ਮਤਲਬ ਸ਼ਹਿਰਾਂ 'ਚ ਹਿਸਾਬ ਆ, ਹੈ ਨਾ, ਵੀ ਨਿਕਲ ਰਹੇ ਆ, ਹੈ ਨਾ, ਵੀ ਟਾਈਮਿੰਗ ਦੇ ਹਿਸਾਬ ਨਾਲ। ਕਿਉਂਕਿ ਹੁਣ ਮੈਨੂੰ ਲੱਗਦਾ ਜਿੱਥੋਂ ਤੱਕ ਆਪਣੇ ਕੋਲੇ ਕੱਲ੍ਹ nulla osta ਆਇਆ, 11:01 ਦਾ ਆਇਆ ਵਾ, ਤੇ ਮੈਂ ਸ਼ਾਇਦ ਇੱਥੇ ਲਾਉਂਗੀ ਵੀ nulla osta, ਤੁਸੀਂ ਦੇਖ ਲਿਓ। ਤੇ ਟਾਈਮ ਹੋਇਆ ਤਾਂ, ਕਿਉਂਕਿ ਕਈ ਵਾਰ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਗਾ, ਤੇ ਮੈਂ ਜਲਦੀ ਜਲਦੀ ਉਵੇਂ ਵੀਡੀਓ ਅਪਲੋਡ ਕਰਕੇ ਤੇ ਕਈ ਵਾਰ ਤਾਂ ਕੰਮ 'ਤੇ ਜਾ ਕੇ ਹੀ ਵੀਡੀਓ ਪਾਉਂਦੀ ਹਾਂ। ਤੇ ਕਿਉਂਕਿ ਇੱਕ ਅੱਜ ਮੈਨੂੰ ਭੈਣ ਦਾ ਵੀ ਕਮੈਂਟ ਆਇਆ ਸੀਗਾ ਵੀ ਦੀਦੀ ਤੁਸੀਂ ਡੇਟ ਵੀ ਪਾਇਆ ਕਰੋ ਵੀ ਜਾਂ ਦਿਨ ਵੀ ਤੁਸੀਂ ਕਿਹੜੇ ਦਿਨ ਇਹ ਵੀਡੀਓ ਪਾ ਰਹੇ ਆ, ਪਹਿਲਾਂ ਸਭ ਤੋਂ ਬੋਲ ਕੇ ਦੱਸਿਆ ਕਰੋ।
ਤੇ ਵੀ ਪਤਾ ਲੱਗ ਜਾਂਦਾ ਵੀ ਕਦੋਂ ਦੀ ਵੀਡੀਓ ਆ। ਤੇ ਜੀ ਉਹ ਮੈਨੂੰ ਤਾਂ ਨਹੀਂ ਮੈਂ ਪਤਾ, ਮੈਂ ਤੁਹਾਨੂੰ ਦੱਸਿਆ ਵੀ ਜਿਹੜੀਆਂ ਮੇਰੀਆਂ ਫੈਮਿਲੀ ਹੁੰਦੀਆਂ, ਉਹ ਤਾਂ ਮੈਂ ਆਸੇ-ਪਾਸੇ ਵੀ ਮਤਲਬ ਮਾੜਾ ਮੋਟਾ ਜਿੰਨਾ ਕੁ ਬਣਾਉਂਦੀ ਹਾਂ, ਜੋੜ ਕੇ ਪਾ ਦਿੰਦੀ ਹਾਂ। ਤੇ ਜਿਹੜੀ ਇਹ ਤਾਂ ਵੈਸੇ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਜਿਸ ਦਿਨ ਮੈਂ ਬਣਾਉਂਦੀ ਹਾਂ, ਉਸੇ ਦਿਨ ਹੀ ਮੈਂ ਇਹ ਵੀਡੀਓ ਪਾ ਦੇਵਾਂ, ਹੈ ਨਾ। ਤੇ ਚਲੋ ਜੀ ਠੀਕ ਆ, ਆਪਾਂ ਜ਼ਰੂਰ ਕੋਸ਼ਿਸ਼ ਕਰਿਆ ਕਰਾਂਗੇ। ਜਿਵੇਂ ਅੱਜ ਹੈਗਾ ਵਾ ਜੀ 5 ਤਰੀਕ ਆ, 5 ਅਪ੍ਰੈਲ ਆ, ਤੇ ਦਿਨ ਹੈਗਾ ਜੀ ਸ਼ਨੀਵਾਰ ਸਾਬਤ, ਤੇ ਅੱਜ ਮੈਂ ਵੀਡੀਓ ਬਣਾ ਰਹੀ ਹਾਂ। ਹੋ ਸਕਦਾ ਟਾਈਮ ਲੱਗਾ ਤਾਂ ਮੈਂ ਅੱਜ ਹੀ ਪਾ ਦੂੰਗੀ, ਨਹੀਂ ਸ਼ਾਮ ਤੱਕ ਜੋੜ ਕੇ ਕੱਲ੍ਹ ਸੁਬਾਹ ਤੱਕ ਇਹ ਵੀਡੀਓ ਤੁਹਾਡੇ ਕੋਲੇ ਆ ਜੂਗੀ। ਹਾਂਜੀ, ਅੱਗੇ ਕਰਦੇ ਹਾਂ ਆਪਾਂ ਗੱਲ ਜੀ ਖੁਸ਼ਖਬਰੀ ਦੀ। ਖੁਸ਼ਖਬਰੀ ਇਹ ਆ ਵੀ ਹੁਣ ਜਿਹੜੇ ਸਾਲ ਵਾਲੇ ਵੀਰ ਆ, ਜਿਨ੍ਹਾਂ ਭੈਣਾਂ ਨੇ ਆਪਦੇ ਪੇਪਰ ਭਰਾਏ ਆ, ਉਹ ਕਰ ਲਓ ਤਿਆਰੀ, ਕਿਉਂਕਿ ਅੱਜ ਪੂਰੇ 60 ਦਿਨ ਹੋ ਗਏ ਪੇਪਰ ਜਿਹੜੇ ਕਲਿੱਕ ਹੋਏ ਨੂੰ, ਤੇ ਹੁਣ ਮਤਲਬ ਜਿਹੜੇ ਨਿਕਲਣੇ ਸਟਾਰਟ ਹੋ ਜਾਣੇ ਆ, ਕਿਉਂਕਿ 60 ਦਿਨਾਂ ਤੋਂ ਬਾਅਦ ਤੁਹਾਨੂੰ ਦੱਸਿਆ ਵਾ ਵੀ ਸਾਲ ਵਾਲੇ ਪੇਪਰਾਂ ਦਾ ਜਿਹੜਾ ਟਾਈਮ ਹੁੰਦਾ। ਹੁਣ ਕਦੇ ਵੀ ਜਿਵੇਂ ਕੱਲ੍ਹ ਨੂੰ, ਪਰਸੋਂ ਨੂੰ ਕਦੇ ਵੀ ਖੁਸ਼ਖਬਰੀ ਆ ਸਕਦੀ ਆ। ਜਿਵੇਂ ਜਿਵੇਂ ਆਪਣੇ ਕੋਲੇ nulla osta ਆਏ, ਜਿਵੇਂ ਜਾਂ ਵੀਰਾਂ ਨੇ ਆਪਾਂ ਨੂੰ ਦੱਸਿਆ ਜਾਂ ਭੈਣਾਂ ਨੇ, ਆਪਾਂ ਤੁਹਾਡੇ ਨਾਲ ਉਦੋਂ ਹੀ ਸ਼ੇਅਰ ਕਰਕੇ ਤੁਹਾਨੂੰ ਦੱਸਾਂਗੇ ਵੀ ਇਸ ਜ਼ਿਲ੍ਹੇ 'ਚੋਂ ਤੇ ਵੀ ਮਤਲਬ ਇੱਥੋਂ ਜਿਹੜੇ ਆ ਸਾਲ ਵਾਲੇ ਪੇਪਰ ਆ ਜਿਹੜੇ ਨਿਕਲਣੇ ਸਟਾਰਟ ਹੋ ਗਏ। ਹਾਂਜੀ, ਹੁਣ ਇੱਕ ਤਾਂ ਤੁਹਾਨੂੰ ਹੋਰ ਖੁਸ਼ਖਬਰੀ ਦੱਸਦੇ ਹਾਂ, ਆਪਣੇ ਲੇਚੇ ਜ਼ਿਲ੍ਹੇ 'ਚੋਂ ਜਿਹੜੇ ਡੋਮੈਸਟਿਕ ਪੇਪਰ ਸੀ, ਲੇਚੇ 'ਚੋਂ ਵੀ ਇੱਕ ਕੁੜੀ ਦੇ ਪੇਪਰ ਭਰਾਏ ਸੀਗੇ ਡੋਮੈਸਟਿਕ, ਤੇ ਉਹਦਾ ਮਤਲਬ ਕੋਈ ਡਾਕੂਮੈਂਟ ਦੀ ਘਾਟ ਸੀਗੀ, ਹੈ ਨਾ, ਤੇ ਉਹ ਲੈਟਰ ਆ ਗਿਆ ਵਾ ਮਾਲਕ ਨੂੰ, ਤੇ ਉਹ ਡਾਕੂਮੈਂਟ ਮੰਗਿਆ ਤੇ ਉਹ ਪੂਰਾ ਕਰਕੇ ਵੀ ਉਹ nulla osta ਦੇ ਦੇਣਗੇ। ਉਹ ਕੀ ਡਾਕੂਮੈਂਟ ਸੀ, ਕੀ ਸੀ, ਕਿਵੇਂ ਬਣਨਾ, ਇਹ ਸਾਰੀ ਇਹ ਡਿਟੇਲ 'ਚ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਨਗੇ। ਜਦੋਂ ਵੀ ਇਹਨਾਂ ਨੇ ਵੀਡੀਓ ਬਣਾਈ, ਜਦੋਂ ਵੀ ਇਹਨਾਂ ਦਾ ਟਾਈਮ ਲੱਗਾ, ਇਹ ਵੀਡੀਓ ਬਣਾ 'ਚ ਤੁਹਾਡੇ ਨਾਲ ਇਹ ਸ਼ੇਅਰ ਕਰਨਗੇ ਵੀ ਕੀ ਡਾਕੂਮੈਂਟ ਮੰਗਿਆ। ਮੈਨੂੰ ਵੈਸੇ ਇੰਨਾ ਪਤਾ ਸੀਗਾ, ਮੈਂ ਕਿਹਾ ਚਲੋ ਮੈਂ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਹਾਂਜੀ, ਦੂਜੇ ਨੰਬਰ 'ਤੇ ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀਗਾ ਤੇ ਵੀ ਮਤਲਬ ਮੇਰਾ ਬੇਟਾ ਜੀ ਇੱਧਰ ਆ, ਹੈ ਨਾ, ਆਇਆ ਹੋਇਆ ਵਾ, ਤੇ ਪਿੱਛੇ ਮੇਰੀ ਬੇਟੀ ਆ ਛੋਟੀ ਆ, ਮੇਰੇ ਹਸਬੈਂਡ ਆ ਤੇ ਮੈਂ ਆ, ਵੀ ਅਸੀਂ ਕਿੰਨੇ ਟਾਈਮ ਦੇ ਵਿੱਚ ਆਪਦੇ ਬੇਟੇ ਦੇ ਪਿੱਛੇ ਆ ਸਕਦੇ ਹਾਂ। ਹਾਂਜੀ, ਬੇਟੇ ਦੇ ਪਿੱਛੇ ਆਉਣ ਲਈ ਜੀ ਤੁਹਾਨੂੰ ਤਾਂ ਆਪਾਂ ਵੈਸੇ ਤਾਂ ਮੈਂ ਤੁਹਾਨੂੰ ਥੱਲੇ ਰਿਪਲਾਈ ਕਰਤਾ ਸੀ, ਮੈਂ ਤੁਹਾਨੂੰ ਆਖਿਆ ਸੀ ਮੈਂ ਪੂਰੀ ਵੀਡੀਓ ਡਿਟੇਲ 'ਚ ਆਪਾਂ ਵੀਡੀਓ ਬਣਾਵਾਂਗੇ, ਤਾਂ ਕਿ ਜਿਹੜੇ ਹੋਰ ਵੀਰ ਭੈਣ ਆ ਜਿਨ੍ਹਾਂ ਨੇ ਜਾਂ ਫੈਮਿਲੀ ਦਾ ਕੇਸ ਲਾਉਣਾ ਤੇ ਜਾਂ ਫਿਰ ਭੈਣਾਂ ਜਿਨ੍ਹਾਂ ਦੇ ਫੈਮਿਲੀ ਕੇਸ ਲੱਗੇ ਆ ਤੇ ਵੀ ਜਾਂ ਅੱਗੇ ਲਾਉਣਾ ਵਾ, ਜਾਂ ਕਿੰਨਾ ਕਿਸੇ ਦਾ ਹਸਬੈਂਡ ਜਾਂ ਕੋਈ ਬੇਟਾ ਆਇਆ ਵਾ, ਵੀ ਸਭ ਨੂੰ ਇਹ ਪਤਾ ਲੱਗ ਜੂਗਾ। ਉਹਦੇ 'ਤੇ ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਘੱਟੋ ਘੱਟ ਆਪਾਂ ਤੁਹਾਨੂੰ ਦੱਸਿਆ ਸੀ 2 ਸਾਲ, 2 ਸਾਲ ਦਾ ਟਾਈਮ ਲੱਗ ਹੀ ਜਾਣਾ ਵਾ ਜਿਹੜਾ ਫੈਮਿਲੀ ਮਤਲਬ ਬੁਲਾਉਣ ਵਾਸਤੇ, ਕਿਸੇ ਵੀ ਹਸਬੈਂਡ ਨੇ ਜਾਂ ਆਪਦੀ ਵਾਈਫ ਨੂੰ ਬੁਲਾਉਣਾ ਜਾਂ ਬੱਚਿਆਂ ਨੂੰ ਬੁਲਾਉਣਾ ਤੇ ਜਾਂ ਫਿਰ ਕਿਸੇ ਬੇਟੇ ਨੇ ਆਪਦੇ ਮਾਂ ਪਿਓ ਨੂੰ ਬੁਲਾਉਣਾ। ਇੱਥੇ ਤੁਹਾਨੂੰ ਆਪਾਂ ਇਹ ਗੱਲ ਦੱਸ ਦਿੰਦੇ ਹਾਂ ਵੀ ਬੇਟਾ ਜਦੋਂ ਤੁਹਾਡਾ ਬੁਲਾਊਗਾ, ਆਪਾਂ ਤੁਹਾਨੂੰ ਅੱਗੇ ਸਾਰਾ ਦੱਸਦੇ ਹਾਂ ਡਿਟੇਲ 'ਚ ਵੀ ਕੀ ਕੀ ਚਾਹੀਦਾ। ਤੇ ਜੇ ਬੇਟੇ ਨੇ ਤੁਹਾਡੇ ਨੇ ਤੁਹਾਨੂੰ ਬੁਲਾਉਣਾ ਵੀ, ਤੁਸੀਂ ਦੋਨੋਂ ਹੀ ਆ ਸਕਦੇ ਆ, ਹਸਬੈਂਡ ਵਾਈਫ। ਆਪਦੇ ਮਾਂ ਪਿਓ ਨੂੰ ਉਹ ਮੰਗਵਾ ਸਕਦਾ ਤੇ ਤੁਹਾਡੀ ਬੇਟੀ ਆ ਜਿਹੜੀ ਉਹ ਨਾਲ ਨਹੀਂ ਆਊਗੀ, ਆਪਦੀ ਭੈਣ ਨੂੰ ਉਹ ਨਹੀਂ ਮੰਗਵਾ ਸਕਦਾ। ਇੱਥੋਂ ਦਾ ਆਪਾਂ ਤੁਹਾਨੂੰ ਅੱਗੇ ਵੀ ਹਰੇਕ ਵੀਡੀਓ 'ਚ ਦੱਸ ਦਿੰਦੇ ਹਾਂ ਵੀ ਕੋਈ ਬੇਟਾ ਆਪਦੇ ਮਾਂ ਪਿਓ ਨੂੰ ਬੁਲਾ ਸਕਦਾ, ਆਪਦੇ ਭੈਣ ਭਰਾ ਨੂੰ, ਛੋਟਾ ਹੋਵੇ ਵੱਡਾ ਹੋਵੇ, ਕਿਸੇ ਨੂੰ ਨਹੀਂ ਮੰਗਵਾ ਸਕਦਾ। ਅਤੇ ਜਿਹੜੇ ਮਤਲਬ ਹਸਬੈਂਡ ਆ, ਉਹ ਆਪਦੀ ਵਾਈਫ ਨੂੰ ਅਤੇ ਆਪਦੇ ਬੱਚਿਆਂ ਨੂੰ ਮੰਗਵਾ ਸਕਦਾ ਵਾ। ਇਟਲੀ ਦੇ ਵਿੱਚ ਇਹ ਆ, ਇੱਦਾਂ ਆਪਾਂ ਮੰਗਵਾ ਸਕਦੇ ਹਾਂ। ਹਾਂਜੀ, ਜੇ ਮਤਲਬ ਤੁਸੀਂ ਇੱਧਰ ਆ ਗਏ, ਤੁਹਾਡੇ ਪੇਪਰ ਮਤਲਬ ਬਣ ਗਏ ਹੈ ਨਾ, ਉਹਦੇ ਲਈ ਵੀ ਤੁਸੀਂ ਕੰਮ ਕਾਰ ਤੁਹਾਨੂੰ ਵੀ ਚਾਹੀਦਾ ਨਾ, ਕੰਮ ਕਾਰ ਕਰਦੇ ਕਰੋ ਤੇ ਹੋਵੋ, ਤੁਹਾਡੇ ਕੋਲੇ ਡਾਕੂਮੈਂਟ ਹੋਣ ਹੈ ਨਾ ਸਾਰਾ ਕੁਝ, ਫਿਰ ਤੁਸੀਂ ਜੇ ਤੁਹਾਡੀ ਬੇਟੀ 18 ਸਾਲ ਤੋਂ ਛੋਟੀ ਆ, ਫਿਰ ਤੁਸੀਂ ਬੇਟੀ ਨੂੰ ਮੰਗਵਾ ਸਕਦੇ ਆ। ਜੇ ਤੁਹਾਡੀ ਬੇਟੀ 18 ਸਾਲ ਤੋਂ ਉੱਪਰ ਹੋ ਗਈ, ਫਿਰ ਤੁਸੀਂ ਵੀ ਭਲੇ ਇੱਧਰ ਆ ਕੇ ਕੰਮ ਕਰਦੇ ਆ ਜਾਂ ਤੁਹਾਡੇ ਕੋਲੇ ਸਾਰੇ ਡਾਕੂਮੈਂਟ ਹੈਗੇ ਆ, ਤੁਸੀਂ ਵੀ ਆਪਦੀ ਬੇਟੀ ਨੂੰ ਨਹੀਂ ਮੰਗਵਾ ਸਕਦੇ। ਹਾਂਜੀ, ਹੁਣ ਆਪਾਂ ਨੂੰ ਕੀ ਚਾਹੀਦਾ? ਜਦੋਂ ਤੁਹਾਡਾ ਬੇਟਾ ਜੇ ਇੱਧਰ ਆ ਗਿਆ ਹੈ ਨਾ, ਉਹ ਕੰਮ ਕਰਦਾ, ਉਹਦੇ ਕੋਲੇ ਵੀ ਮਤਲਬ ਸਾਲ ਜਦੋਂ ਉਹਨੇ ਕੰਮ ਕਰ ਲਿਆ, ਸਾਲ ਦੀ ਜਿਹੜੀ ਸਾਲਾਨਾ ਆਮਦਨ ਹੁੰਦੀ ਆ, ਆਪਾਂ 2-3 ਦਿਨ ਪਹਿਲਾਂ ਇਹਦੇ 'ਤੇ ਵੀਡੀਓ ਬਣਾ ਚੁੱਕੇ ਹਾਂ, ਅਤੇ ਉਹ ਮਤਲਬ ਉਹਨੂੰ ਸ਼ੋਅ ਕਰਨੀ ਪਊਗੀ ਵੀ ਮੈਂ ਮਤਲਬ ਕੰਮ ਕਰਦਾ। ਉਹ ਜਿਹੜੇ ਸਾਰੇ ਨਾਲ ਮਾਲਕ ਨੇ ਦਿੱਤੇ ਹੁੰਦੇ nulla osta, ਜਿਹੜਾ ਉਹਦੇ ਨਾਲ ਕੰਟੈਕਟ ਕੀਤਾ ਹੁੰਦਾ, ਉਹ ਸਾਰਾ ਕੁਛ ਨਾਲ ਲੱਗੂਗਾ, ਜਿੱਥੇ ਉਹ ਰਹਿ ਰਿਹਾ ਵਾ ਅਤੇ ਉਹ ਘਰ ਮਤਲਬ ਰਿਹਾਇਸ਼ ਆ, ਉਹ ਘਰ ਦੇ ਨਾਲ ਪੇਪਰ ਲੱਗਣਗੇ। ਬਾਕੀ ਫਿਰ ਉਹ ਬਾਅਦ 'ਚ ਦੇਖਣਗੇ ਵੀ ਇਹ ਘਰ ਰਹਿਣ ਯੋਗ ਆ, ਵੀ ਦੋਵਾਂ ਨੂੰ ਪਿੱਛੇ ਬੁਲਾ ਲਿਆ, ਉਹ ਆ ਕੇ ਇੱਥੇ ਰਹਿ ਸਕਦੇ ਆ, ਇਹਦੀ ਕਿੰਨੀ ਆਮਦਨ ਆ, ਉਹਨਾਂ ਨੂੰ ਖਵਾ ਪਿਆ ਸਕਦਾ ਵਾ, ਅਤੇ ਇਹ ਸਾਰੇ ਡਾਕੂਮੈਂਟ ਆ ਜਿਹੜੇ ਉਹ ਨਾਲ ਲੱਗਣਗੇ, ਫਿਰ ਉਹ ਤੁਹਾਡਾ ਰਿਪਲਾਈ ਕਰ ਸਕਦਾ, ਫਿਰ ਤੁਹਾਡਾ ਬਣ ਸਕਦਾ, ਪਰ ਤੁਹਾਡੀ ਬੇਟੀ ਨਾਲ ਨਹੀਂ ਆ ਸਕਦੀ। ਹਾਂਜੀ, ਅੱਗੇ ਕਮੈਂਟ ਸੀਗਾ ਭੈਣ ਦਾ ਇੱਕ। ਹਾਂਜੀ, ਕਮੈਂਟ ਸੀਗਾ ਭੈਣ ਦਾ, ਹਾਂਜੀ ਮੈਮ, ਮੇਰੇ ਹਸਬੈਂਡ ਨੇ 10 ਅਕਤੂਬਰ 2024 ਨੂੰ ਫੈਮਿਲੀ ਵਾਲੇ ਪੇਪਰ ਭਰੇ ਸੀ ਤੇ ਪਰ ਕੋਈ ਮੈਸੇਜ ਨਹੀਂ ਆਇਆ ਪ੍ਰਫਾਤੂਰੇ ਤੋਂ। ਕਦੋਂ ਤੱਕ ਮੈਡਮ ਮੈਸੇਜ ਆਊਗਾ? ਮੈਡਮ, ਕਦੋਂ ਤੱਕ nulla osta ਮਿਲੂਗਾ? 6 ਮੰਥ ਹੋ ਗਏ ਆ ਮੈਡਮ ਪੇਪਰ ਭਰੇ ਨੂੰ, ਹੁਣ 7 ਮੰਥ ਚੱਲ ਰਹੇ ਹੈ, ਪਰ ਕੋਈ ਕਹਿੰਦਾ ਟਾਈਮ ਲੱਗੂਗਾ ਲੱਗਣਾ ਜਾਂ ਮੈਡਮ ਜ਼ਰੂਰ ਦੱਸਿਓ। ਪ੍ਰਫਾਤੂਰੇ ਜਾ ਕੇ ਹਸਬੈਂਡ ਪੁੱਛ ਸਕਦੇ ਆ, ਕੋਈ ਚੱਕਰ ਤਾਂ ਨਹੀਂ ਹੋਵੇਗਾ ਮੈਡਮ? ਵਕੀਲ ਨੂੰ ਪੁੱਛਿਆ ਸੀਗਾ ਅਤੇ ਉਹ ਕਹਿ ਰਿਹਾ ਵਾ ਵੀ ਪ੍ਰੋਸੈਸਿੰਗ ਟਾਈਮ ਚੱਲ ਰਿਹਾ ਹੈ, ਵਾਰ-ਵਾਰ ਜਾਣ ਨਾਲ ਵਕੀਲ ਗੁੱਸੇ ਹੋ ਜਾਂਦੇ ਆ। ਮੈਡਮ, ਤੁਸੀਂ ਜ਼ਰੂਰ ਦੱਸਿਓ ਕਿ ਪ੍ਰਫਾਤੂਰੇ ਜਾ ਕੇ ਪੁੱਛ ਸਕਦੇ ਆ, ਅਤੇ ਨਾਲੇ ਆਪਣੀ ਵੀਡੀਓ ਦੇ ਵਿੱਚ ਡੇਟ ਮੰਥ ਜ਼ਰੂਰ ਪਾਇਆ ਕਰੋ ਤਾਂ ਕਿ ਪਤਾ ਲੱਗ ਸਕੇ ਵੀ ਇਹ ਕਿਹੜੇ ਦਿਨ ਦੀ ਵੀਡੀਓ। ਹਾਂਜੀ, ਇਹ ਭੈਣ ਨੇ ਮੈਨੂੰ ਕਿਹਾ ਸੀਗਾ ਡੇਟ ਆਫ ਵੀ ਮਤਲਬ ਡੇਟ ਪਾਉਣ ਨੂੰ। ਹਾਂਜੀ, ਤੁਸੀਂ ਇੱਕ ਤਾਂ ਤੁਹਾਨੂੰ ਅਸੀਂ ਕਹਿੰਦੇ ਵੀ ਤੁਸੀਂ ਵੇਟ ਕਰ ਸਕਦੇ ਆ ਨਾ, ਕਿਉਂਕਿ ਇਹਦਾ ਹੱਲ ਆ ਵੀ ਵੇਟ ਕਰਨੀ ਆ। ਬਾਕੀ ਤੁਸੀਂ ਪ੍ਰਫਾਤੂਰੇ ਜਾ ਕੇ ਵੀ ਪਤਾ ਕਰ ਸਕਦੇ ਆ, ਜੇ ਤੁਸੀਂ ਔਨਲਾਈਨ ਵੀ ਵੇਖ ਸਕਦੇ ਆ, ਜੇ ਤਾਂ ਤੁਸੀਂ ਉਹਨਾਂ ਨੇ ਆਪਣੀ ਸਪੈਡ ਆਈਡੀ ਨਾਲ ਪੇਪਰ ਭਰੇ ਆ, ਸਲਿੱਪ ਹੈਗੀ ਆ, ਤੇ ਤੁਸੀਂ ਔਨਲਾਈਨ ਵੀ ਚੈੱਕ ਕਰ ਸਕਦੇ ਆ ਵੀ ਕਿੱਥੋਂ ਵੀ ਪ੍ਰੋਸੈਸ ਕਿੱਥੋਂ ਤੱਕ ਪਹੁੰਚਿਆ ਵਾ, ਵੀ ਕੀ ਆ। ਵੈਸੇ ਤੁਹਾਨੂੰ ਦੱਸ ਦਿੰਦੇ ਆ ਵੀ ਜਿਹੜਾ ਫੈਮਿਲੀ ਕੇਸ ਦਾ nulla osta ਨਿਕਲਣ ਨੂੰ ਟਾਈਮ ਲੱਗ ਜਾਂਦਾ। ਮਾਨਤੋਵਾ ਤੋਂ ਮੇਰੀ ਫਰੈਂਡ ਆ ਇੱਕ, ਮੇਰੇ ਪਿੰਡ ਦੀ ਹੋਈ ਆ, ਤੇ ਉਹਨਾਂ ਦਾ ਵੀ ਮਾਨਤੋਵਾ ਤੋਂ ਨਿਕਲਿਆ ਉਹਨਾਂ ਦਾ nulla osta, family case 'ਚ ਬੱਚੇ ਉਹਦੇ ਦੋ ਨਾਲ, ਤੇ ਉਹਨੂੰ ਵੀ 7-8 ਮਹੀਨਿਆਂ ਤੋਂ ਉਹਦਾ ਇੱਧਰੋਂ ਫੈਮਿਲੀ ਵੀ ਮਤਲਬ ਇੱਧਰੋਂ nulla osta ਨਿਕਲ ਗਿਆ। ਤੇ ਹੁਣ ਉਹਨਾਂ ਦਾ ਮੈਨੂੰ ਫੋਨ ਆਇਆ ਸੀਗਾ ਉਸ ਦਿਨ ਬਈ ਵੀ ਮੇਰਾ ਦੀਦੀ ਇੱਧਰੋਂ ਤਾਂ ਨਿਕਲ ਗਿਆ nulla osta, ਵੀ ਹੁਣ ਇੱਧਰ ਕਿੰਨਾ ਟਾਈਮ ਲੱਗੂਗਾ? ਮੈਂ ਕਿਹਾ ਵੀ ਇੱਧਰ ਤਾਂ ਟਾਈਮ ਲੱਗੂਗਾ, ਕਿਉਂਕਿ ਵੀ ਮੰਮੀ ਹੋਣਾਂ ਨੇ ਵੀ ਉਹਨੂੰ ਦੱਸ ਹੀ ਦਿੱਤਾ ਸੀ ਉਹਨਾਂ ਨੇ ਵੀ ਸਾਡੇ ਵੀ 7-8 ਮਹੀਨੇ ਲੱਗ ਹੀ ਗਏ ਸੀ, ਜ਼ਿਆਦਾ ਟਾਈਮ ਹੀ ਲੱਗ ਗਿਆ ਸੀਗਾ। ਤੇ ਉੱਥੇ ਇੰਡੀਆ ਜਾ ਕੇ ਵੀ ਜਿਹੜਾ ਟਾਈਮ ਆ, ਇੰਡੀਆ ਵੀ ਲੱਗ ਜਾਂਦਾ। ਇੱਧਰੋਂ nulla osta ਮਿਲੂਗਾ, ਫਿਰ ਇੰਡੀਆ ਜਾ ਕੇ ਟਾਈਮ ਲੱਗ ਹੀ ਜਾਂਦਾ। ਤੁਸੀਂ ਘੱਟ ਮੰਨ ਕੇ ਸਾਲ ਹੀ ਚੱਲੂਗਾ ਸਾਰਾ ਕੁਛ ਪ੍ਰੋਸੈਸ ਹੋਣ ਨੂੰ, ਸਾਰੇ ਨੂੰ ਸਾਲ ਲੱਗ ਹੀ ਜਾਂਦਾ। ਤੇ ਬਾਕੀ ਜੇ ਤੁਹਾਡੇ ਉਹਨਾਂ ਨੇ ਡਾਕੂਮੈਂਟ ਸਾਰੇ ਸਹੀ ਲਾਏ ਆ, ਸਾਰਾ ਕੁਛ ਠੀਕ ਆ, ਹਾਲੇ ਤੱਕ ਕੁਛ ਵੀ ਨਹੀਂ ਮੰਗਿਆ ਗਾ, ਤੇ ਫਿਰ ਹੋ ਸਕਦਾ ਵੀ ਮਤਲਬ ਤੁਹਾਡਾ ਨਿਕਲਿਆ ਹੋਊਗਾ ਥੋੜ੍ਹੇ ਕੁ ਟਾਈਮ ਤੱਕ, ਤੇ ਤੁਸੀਂ ਵੇਟ ਕਰ ਸਕਦੇ ਆ। ਜੇ ਤੁਹਾਡੇ ਕੋਲੇ ਰਸੀਦ ਹੈਗੀ ਆ ਤੇ ਆਪਦੀ ਸਪੈਡ ID ਨਾਲ ਤੁਸੀਂ ਔਨਲਾਈਨ ਚੈੱਕ ਕਰ ਸਕਦੇ ਆ। ਹਾਂਜੀ, ਇਹ ਇੰਨੇ ਕੁ ਸੀਗੇ ਆਪਣੇ ਕਮੈਂਟ। ਤੇ ਬਾਕੀ ਭੈਣਾਂ ਦੇ ਹੁਣ ਬਹੁਤ ਕਮੈਂਟ ਆ ਰਹੇ ਆਪਣੇ ਦੂਸਰੇ ਚੈਨਲ 'ਤੇ ਵੀ ਤੇ ਇਸ ਚੈਨਲ 'ਤੇ ਵੀ, ਬਈ ਹਜੇ ਕੋਟਾ ਹੈਗਾ ਵਾ, ਹਾਂ ਵੀ ਲੇਡੀਜ਼ ਵਾਸਤੇ ਵੀ ਅਸੀਂ ਹੁਣ ਪੇਪਰ ਭਰਾ ਸਕਦੇ ਹਾਂ। ਹਾਂਜੀ ਹਾਂਜੀ, ਕੋਟਾ ਹੈਗਾ ਵਾ, ਹਜੇ ਲੇਡੀਜ਼ ਵਾਸਤੇ ਕੋਟਾ ਹੈਗਾ। ਤੁਸੀਂ ਜਦੋਂ ਵੀ ਮਰਜ਼ੀ ਪੇਪਰ ਭਰਾ ਸਕਦੇ ਆ, ਜਦੋਂ ਵੀ ਭਰਾ, ਮਤਲਬ ਜਿੰਨਾ ਚਿਰ ਕੋਟਾ ਹੈਗਾ ਤੁਸੀਂ ਕਿਸੇ ਵੀ ਟਾਈਮ ਪੇਪਰ ਭਰਾ ਸਕਦੇ ਆ। ਜਾਂ ਤੁਹਾਡੇ ਕਿਸੇ ਭੈਣ ਦੇ ਮਤਲਬ ਜਾਂ 9 ਮਹੀਨੇ ਵਾਲੇ ਜਾਂ ਸਾਲ ਵਾਲੇ ਪੇਪਰ ਹੈ ਨਾ ਭਰੇ ਹੋਏ ਆ ਕਿਸੇ ਵਜ੍ਹਾ ਕਰਕੇ, ਵੈਸੇ ਤਾਂ ਲੇਡੀਜ਼ ਦੇ ਪੇਪਰ ਨਿਕਲ ਵੀ ਰਹੇ ਆ ਬਹੁਤ, ਵੀ ਨਿਕਲ ਵੀ ਜਾਣੇ ਆ। ਜਿਸ ਹਿਸਾਬ ਨਾਲ ਲੇਡੀਜ਼ ਦਾ ਕੋਟਾ ਨਹੀਂਗਾ, 100% ਨਿਕਲ ਜਾਣੇ ਆ। ਹੋ ਸਕਦਾ ਕਿਸੇ ਵਜ੍ਹਾ ਨਾਲ ਜਾਂ ਤੁਹਾਡੇ ਕਿਸੇ ਨੇ ਪੇਪਰ ਨਾ ਭਰੇ ਹੋਣ ਜਾਂ ਕੋਈ ਹੋਰ ਵਾਧ ਘਾਟ ਹੋਈ ਹੋਵੇ, ਉਹਦੀ ਵਜ੍ਹਾ ਨਾਲ ਤੁਹਾਡੇ ਪੇਪਰ ਨਹੀਂ ਵੀ ਨਿਕਲਦੇ 9 ਮਹੀਨੇ ਵਾਲੇ ਜਾਂ ਸਾਲ ਵਾਲੇ। ਤੁਸੀਂ ਵੇਟ ਕਰਕੇ 2-3 ਮਹੀਨੇ ਉਦੋਂ ਬਾਅਦ ਵੀ ਹੈ ਨਾ ਕੋਟਾ ਮਤਲਬ ਪਤਾ ਕਰਕੇ ਵੀ ਤੁਸੀਂ ਕਿਸੇ ਨੂੰ ਕਮੈਂਟ ਕਰਕੇ ਜਾਂ ਆਪਾਂ ਨੂੰ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਆ ਵੀ ਕੋਟਾ ਹਜੇ ਹੈਗਾ ਵਾ। ਤੇ ਜੇ ਤੁਹਾਡੇ ਇਹਨਾਂ ਚੋਂ ਕੋਈ ਵੀ ਪੇਪਰ ਨਹੀਂ ਨਿਕਲਦੇ, ਤੁਸੀਂ ਉਹ ਵੀ ਪੇਪਰ ਆ ਜਾਂ ਕਿਸੇ ਨੇ ਡੋਮੈਸਟਿਕ ਭਰੇ ਆ ਤੇ ਉਹ ਵੀ ਪੇਪਰ ਤੁਸੀਂ ਦੂਹਰੀ ਵਾਰ ਆ ਜਿਹੜੇ ਵੀ ਮਤਲਬ ਭਰਾ ਸਕਦੇ ਆ। ਹਾਂਜੀ, ਤੁਹਾਨੂੰ ਇੱਥੇ ਆਪਾਂ ਅੱਗੇ ਵੀ ਦੱਸਦੇ ਹਾਂ ਤੇ ਹੁਣ ਵੀ ਦੱਸਦੇ ਹਾਂ ਵੀ ਡੋਮੈਸਟਿਕ ਪੇਪਰ ਦੇ ਨਾਲੋਂ ਤੁਸੀਂ ਜਿਹੜੇ ਦੂਸਰੇ ਪੇਪਰ ਆ ਸਾਲ ਵਾਲੇ ਵੀ ਉਹ ਜੇ ਤੁਹਾਡੇ ਕੋਈ ਭਰਦਾ ਵਾ, ਉੱਦਾਂ ਦਾ ਤੁਹਾਨੂੰ ਕੋਈ ਵਕੀਲ ਜਾਂ ਏਜੰਟ ਮਿਲਦਾ, ਉਹ ਪੇਪਰ ਤੁਸੀਂ ਭਰਾ ਲਿਓ। ਠੀਕ ਆ ਜੀ, ਇਹ ਸੀ ਅੱਜ ਦੀ ਆਪਣੀ ਇੰਨੀ ਕੁ ਵੀਡੀਓ, ਤੁਹਾਡੇ ਕਮੈਂਟਾਂ ਦੇ ਆਨਸਰ ਸੀਗੇ। ਤੇ ਬਾਕੀ ਜੇ ਕਿਸੇ ਵੀਰ ਦਾ ਹੋਰ ਕੋਈ ਭੈਣ ਦਾ ਕਮੈਂਟ ਹੋਇਆ ਤੇ ਉਹ ਆਪਣੇ ਨਾਲ ਆਪਾਂ ਨੂੰ ਕਮੈਂਟ ਕਰਕੇ ਮਤਲਬ ਪੁੱਛ ਸਕਦੇ ਤੇ ਆਪਾਂ ਉਹਦਾ ਤੁਹਾਨੂੰ ਜ਼ਰੂਰ ਰਿਪਲਾਈ ਕਰਾਂਗੇ। ਮਿਲਾਂਗੇ ਜੀ ਹੁਣ ਅਗਲੀ ਵੀਡੀਓ 'ਚ ਲੈ ਕੇ ਕੋਈ ਤੁਹਾਡੇ ਲਈ ਨਵੀਂ ਜਾਣਕਾਰੀ। ਤੇ।